ਗੱਲ ਕਰਦੇ ਹਾਂ ਵੀ ਟੈਕਸੀ ਲਾਈਨ ਡਰਾਈਵਰੀ ਦੀ, ਚੰਡੀਗੜ੍ਹ ਮੋਹਾਲੀ ਲੋਕਲ ਚੱਲਦੇ ਤੇ ਜਾਂ ਬਾਹਰ ਚੱਲਦੇ। ਬਾਈ ਘੱਟ ਰੇਟ ਤਾਂ ਨਾ ਹੀ ਲੈ ਕੇ ਜਾਉ ਤਾਂ ਬਾਹਲਾ ਵਧੀਆ ਯਾਰ। ਇਹਦੇ ਵਿੱਚ ਆਪਣਾ ਤਾਂ ਕੋਈ ਫਾਇਦਾ ਨਹੀਂ ਹੈਗਾ ਬਾਈ, ਫਾਇਦਾ ਲੈ ਰਿਹਾ ਕਸਟਮਰ, ਕਿਉਂਕਿ ਕਸਟਮਰ ਨੇ ਇੱਕ ਵਾਰੀ ਘੱਟ ਰੇਟ ਪਾਤਾ, ਉਹਨੇ ਉਹੀ ਗੱਲ ਜਾ ਕੇ ਅਗਾਂਹ ਦਸਾਂ ਨੂੰ ਦੱਸਣੀ ਆ ਵੀ ਮੈਂ ਤਾਂ ਇੰਨਾ ਰੇਟ ਪਾਇਆ ਸੀ, ਤੂੰ ਵੀ ਇੰਨਾ ਰੇਟ ਪਾਇਆ ਕਰ। ਤਾਂ ਬਾਈ ਨੁਕਸਾਨ ਤਾਂ ਉਹਦੇ 'ਚ ਆਪਣੇ ਹੋ ਰਿਹਾ, ਆਪਣਾ ਕੋਈ ਫਾਇਦਾ ਤਾਂ ਨਹੀਂ ਹੋ ਰਿਹਾ ਨਾ। ਸੋ ਇਸ ਕਰਕੇ ਬਾਈ ਏਕਤਾ ਬਣਾ ਕੇ ਰਹੋ, ਇਕਜੁੱਟ ਹੋ ਕੇ ਰਹੋ। ਰੇਟ ਲੈ ਕੇ ਜਾਣਾ ਤਾਂ ਪੂਰਾ ਲੈ ਕੇ ਜਾਣਾ, ਨਹੀਂ ਤਾਂ ਨਾ ਲੈ ਕੇ ਜਾਓ ਬਾਈ। ਵਿਹਲੇ ਖੜ੍ਹੇ ਰਹੋ, ਕੋਈ ਦੁੱਖ ਨਹੀਂ ਹੈਗਾ ਉਸ ਚੀਜ਼ ਦਾ, ਪਰ ਰੇਟ ਖਰਾਬ ਨਾ ਕਰੋ ਯਾਰ, ਕਿਉਂਕਿ ਉਹ 'ਚ ਕੀ ਮਿਲਦਾ? ਕੁਛ ਨਹੀਂ ਬਾਈ। ਗੱਡੀ ਭੰਨਣੀ ਆ, ਆਪਦਾ ਟਾਈਮ ਖਰਾਬ ਕਰਨਾ, ਬਚਿਆ ਬਚਾਇਆ ਕੁਛ ਹੈ ਨਹੀਂ, ਫਿਰ ਗੇੜੇ ਲਾਏ ਦਾ ਫਾਇਦਾ ਕੀ ਬਾਈ? ਫਿਰ ਤਾਂ ਭੰਨੀ ਜਾਓ ਗੱਡੀਆਂ ਬਾਈ, ਫਿਰ ਬਾਹਲਾ ਟਾਈਮ ਨਹੀਂ ਗੱਡੀਆਂ ਚੱਲਣੀਆਂ ਆਪਣੀਆਂ, ਇਹ ਸਿੱਧੀ ਜਿਹੀ ਗੱਲ ਆ। ਥੋੜ੍ਹਾ ਟਾਈਮ ਹੀ ਆ, ਗੱਡੀਆਂ ਫਿਰ ਵੇਚੀਆਂ ਲੈ ਸਭ ਦੀਆਂ, ਕਿਉਂਕਿ ਤਾਂ ਬਚਿਆ ਬਚਾਇਆ ਕੁਛ ਨਹੀਂ, ਸੀ ਐਨ ਜੀ ਖਰਚਾ ਨਿਕਲਿਆ, ਤਾਂ ਰੋਟੀ ਖਰਚਾ ਨਿਕਲਿਆ, ਅਤੇ ਪਿੱਛੇ ਇੱਕ ਬਚਿਆ ਹੀ ਨਾ, ਬਚਣਾ ਕੀ? ਕੁਛ ਨਹੀਂ ਬਾਈ। ਸੋ ਇਹਨਾਂ ਗੱਲਾਂ ਨੂੰ ਥੋੜ੍ਹਾ ਧਿਆਨ 'ਚ ਰੱਖੋ ਅਤੇ ਰੇਟ ਸਹੀ ਰੱਖੋ ਆਪਣਾ ਯਾਰ। ਇਕਜੁੱਟ ਹੋ ਕੇ ਰਹੋ, ਏਕਤਾ ਬਣਾ ਕੇ ਰੱਖੋ ਯਾਰ। ਗਰੁੱਪ WhatsApp ਬਣੇ ਹੋਏ ਆ ਤਕਰੀਬਨ ਸਭ ਦੇ ਹੀ, ਜ਼ਿਆਦਾਤਰ ਮੁੰਡੇ ਐਡ ਹੈਗੇ ਆ। ਮੈਸੇਜ ਪਾਓ, ਏਕਤਾ ਬਣਾਓ, ਸਟਰਾਈਕ ਕਰੋ। ਨਹੀਂ ਗੱਲ ਬਣਦੀ, ਕੋਈ ਚੱਕਰ ਨਹੀਂ, ਖੜਨਗੇ ਯਾਰ ਜਿਹੜੇ ਖੜਨਗੇ ਖੜਨਗੇ, ਨਹੀਂ ਤਾਂ ਨਹੀਂ ਸਹੀ, ਕੋਈ ਚੱਕਰ ਨਹੀਂ। ਆਪਦੇ ਹੱਕਾਂ ਲਈ ਖੜੋ ਯਾਰ, ਲੜੋ, ਲੜਨਾ ਸਿੱਖੋ ਯਾਰ। ਕਦੋਂ ਸਿੱਖਾਂਗੇ? ਦੇਸ਼ ਆਜ਼ਾਦ ਹੋਏ ਨੂੰ ਤਾਂ ਕਿੰਨਾ ਟਾਈਮ ਹੋ ਗਿਆ, ਆਪਦੇ ਹੱਕ ਵੀ ਲੈਣਾ ਸਿੱਖ ਲਈਏ ਹੁਣ ਕਿ ਨਹੀਂ? ਬਾਕੀ ਜੇ ਕੋਈ ਗੱਲ ਗਲਤ ਲੱਗੀ ਹੋਵੇ ਤਾਂ ਮਾਫੀ। ਧੰਨਵਾਦ ਸਭ ਦਾ।